ਬੀਤੇ ਦਿਨੀ ਜੋ ਵੈਨੇਜ਼ੁਏਲਾ ਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਰਾਤ ਨੂੰ ਅਟੈਕ ਕੀਤਾ ਗਿਆ।
ਅਮਰੀਕਾ ਫਸਟ ਨਹੀਂ, ਉਹ ਤਾਂ ਡੌਨਲਡ ਟਰੰਪ ਫਸਟ ਤੇ ਆ ਗਿਆ ਵੀ ਅਸੀਂ ਜਿਹੜਾ ਕੁਝ ਮਰਜ਼ੀ ਕਰੀਏ, ਜਿਹਦੀ ਮਰਜ਼ੀ ਦੇਸ਼ ਚੋਂ ਜਿਹਦੇ ਮਰਜ਼ੀ ਹੈੱਡ ਨੂੰ ਚੱਕ ਲਿਆਈਏ।
ਹੂੰ।
ਮੇਰੇ ਹਿਸਾਬ ਨਾਲ ਤਾਂ ਵੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜਿਵੇਂ ਪਹਿਲਾਂ ਪ੍ਰੈਡਿਕਸ਼ਨਸ ਕਰਦੇ ਸੀ ਵੀ ਛੱਬੀ ਦੇ ਵਿੱਚ ਬਹੁਤ ਅਨਹੋਣੀਆਂ ਹੋਣਗੀਆਂ, ਉਹਨਾਂ ਦੇ ਵਿੱਚੋਂ ਹੀ ਇੱਕ ਇਹ ਗੱਲ ਲੱਗਦੀ ਹੈ ਵੀ ਮਹਾਰਾਜ ਸੁੱਖ ਰੱਖਣ, ਜਿਵੇਂ ਦੁਨੀਆ ਜਿੱਧਰ ਨੂੰ ਜਾ ਰਹੀ ਹੈ ਤੇ ਆਪਣੇ ਲਈ ਸਾਰਿਆਂ ਲਈ ਬਹੁਤ ਨੁਕਸਾਨਦੇਹ ਹੈ।
ਅੱਜ ਵੀ ਉਹਨਾਂ ਦਾ ਬਿਆਨ ਆਇਆ ਹੈ, ਭਾਰਤ ਰੂਸ ਤੋਂ ਤੇਲ ਖਰੀਦਣਾ ਬੰਦ ਕਰੇ, ਨਹੀਂ ਅਸੀਂ ਉਹਨਾਂ ਤੇ ਟੈਰਿਫ ਹੋਰ ਵਧਾਵਾਂਗੇ। ਨਰਿੰਦਰ ਮੋਦੀ ਇੱਕ ਚੰਗੇ ਇਨਸਾਨ ਨੇ, ਪਰ ਮੈਂ ਉਹ ਤੋਂ ਖੁਸ਼।
ਡੌਨਲਡ ਟਰੰਪ ਵੀ ਇੱਕ ਹਿਟਲਰ ਦੇ ਰੂਪ 'ਚ ਹੀ ਦੁਨੀਆ ਦੇਖ ਰਹੀ ਹੈ, ਜਿਹੜਾ ਵਰਲਡ ਦੀਆਂ ਸਾਰੀਆਂ ਰਿਸੋਰਸਸ ਆਪਣੀ ਕਬਜ਼ੇ 'ਚ ਕਰਨਾ ਚਾਹੁੰਦਾ।
ਜੀ।
ਤੁਸੀਂ ਦੇਖੋ, ਜਾਪਾਨ ਨੇ ਵੀ ਮਹਿਸੂਸ ਕਰਿਆ ਤੇ ਜਾਪਾਨ ਨੇ ਆਪਣੀ ਫੌਜ ਵਧਾਉਣੀ ਸ਼ੁਰੂ ਕਰਤੀ ਬਹੁਤ ਵੱਡੇ ਲਾਰਜ ਸਕੇਲ ਤੇ।
ਹੂੰ। ਹੂੰ।
ਤੇ ਮੋਦੀ ਜੀ ਕਿਹੋ ਜਿਹੀਆਂ ਨੀਤੀਆਂ ਲਿਆ ਰਹੇ ਨੇ, ਅਗਨੀਵੀਰ ਵਰਗੀਆਂ, ਜਿਹੜੀ ਫੌਜ ਸਾਰੀ ਦੁਨੀਆ ਤੋਂ ਵੱਧ ਤੋਂ ਵਧੀਆ ਤਕੜੀ ਫੌਜ ਸੀ ਤੇ ਜਿਹੜੇ ਯੋਧੇ ਲੜਨ ਵਾਲੇ ਖਾਲਸਾ ਫੌਜ ਸੀ, ਉਹਨਾਂ ਜੇ ਉਹ ਜਿਹੇ ਬੰਦਿਆਂ ਨੂੰ ਇਹ ਨਾਰਾਜ਼ ਕਰ ਰਹੇ ਨੇ।
ਹੂੰ। ਹੂੰ। Donald Trump is my best friend, ਅਕਸਰ ਨਰਿੰਦਰ ਮੋਦੀ ਕਹਿੰਦੇ ਸੁਣਦੇ ਸੀ, ਪਰ ਹੁਣ ਡੌਨਲਡ ਟਰੰਪ ਵੱਲੋਂ ਜੋ ਕੀਤਾ ਜਾ ਰਿਹਾ ਏ ਉਹ ਸਾਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੈ ਜਿਹੜਾ ਬਣਿਆ ਬਾਈ। ਬੀਤੇ ਦਿਨੀ ਜੋ ਵੈਨੇਜ਼ੁਏਲਾ ਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਰਾਤ ਨੂੰ ਅਟੈਕ ਕੀਤਾ ਗਿਆ, ਸਾਰੀ ਗੱਲਬਾਤ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਹਰ ਇੱਕ ਚੈਨਲ ਦੇ ਉੱਤੇ ਵਿਸ਼ੇਸ਼ ਮੁੱਦਾ ਹੈ ਜਿਹੜਾ ਬਣੀ ਵੀ ਆ। ਉਸੇ ਗੱਲਬਾਤ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ ਬਾਈ ਅਵਜਿੰਦਰ ਸਿੰਘ ਜੋਗੀ ਨੇ, ਜੋ ਇਹਨਾਂ ਸਾਰੀਆਂ ਚੀਜ਼ਾਂ ਤੇ ਬਹੁਤ ਫੋਕਸ ਰੱਖਦੇ ਨੇ, ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਨੇ। ਸੋ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇਖ ਰਹੇ ਨੇ ਦੁਨੀਆ ਦੇ ਆਉਣ ਵਾਲੇ ਟਾਈਮ ਨੂੰ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਟਿਵਾਣਾ ਜੀ,
ਕਿਸ ਤਰ੍ਹਾਂ ਦੇਖ ਰਹੇ ਹੋ ਜੀ my friend is Donald Trump my best friend, ਅਕਸਰ ਨਰਿੰਦਰ ਮੋਦੀ ਜੀ ਕਹਿੰਦੇ ਨੇ, ਤੇ ਹੁਣ ਡੌਨਲਡ ਟਰੰਪ ਜੋ ਕਰ ਰਿਹਾ ਹੈ ਜੀ ਉਹਦੇ ਤੇ ਚਰਚਾ ਪੂਰੀ ਦੁਨੀਆ ਦੇ ਵਿੱਚ ਛਿੜੀ ਵੀ ਆ, ਤੇ ਮੋਦੀ ਸਾਹਿਬ ਨੂੰ ਵੀ ਧਮਕੀ ਆ ਗਈ ਹੈ ਜੀ, ਕਹਿੰਦੇ
ਜਿਹੜਾ ਜਿਵੇਂ ਕਹਿੰਦੇ ਹੁੰਦੇ ਨੇ, ਆਪਣੇ ਪੁਰਾਣੀ ਕਹਾਵਤ ਹੈ ਜੀ ਵੀ ਜ਼ਿਆਦੇ ਘਰਾਂ ਦਾ ਪ੍ਰਾਹੁਣਾ ਅਕਸਰ ਭੁੱਖਾ ਰਹਿ ਜਾਂਦਾ।
ਜੀ।
ਇਹ ਮੋਦੀ ਜੀ ਨੇ ਜਿਵੇਂ ਤੇਲ ਦਾ ਕੰਮ ਅਡਾਨੀ ਉਹਨਾਂ ਲਈ, ਹੋਰ ਕਾਰਪੋਰੇਟ ਵਰਲਡ ਦੀ, ਉਹ ਅਸਲ 'ਚ ਸਾਰੀ ਦੁਨੀਆ 'ਚ ਗੇਮ ਹੀ ਕਾਰਪੋਰੇਟ ਵਰਲਡ ਦੀ ਚੱਲ ਰਹੀ ਹੈ।
ਹੂੰ ਹੂੰ
ਜਿੱਥੇ ਆਪਾਂ ਦੇਖਦੇ ਆਂ ਵੀ ਆਹ ਲਾਜ਼ ਨੇ, ਹੋਰ ਹੈ, ਇਹ ਸਭ ਕੁਝ ਤਾਂ ਆਪਾਂ ਨੂੰ ਰੋਕਣ ਲਈ, ਆਪਣੇ ਤੇ ਦਬਾਅ ਬਣਾਉਣ ਲਈ, ਉਹਦੇ ਲਈ ਹੈ।
ਹੂੰ ਜੀ।
ਜੇ ਹੁਣ ਆਹ ਸਾਰੀ ਸਥਿਤੀ ਨੂੰ ਜਾਂਚੀਏ ਆਪਾਂ, ਤੇ ਜਿਹੜਾ ਤਕੜਾ ਹੈ ਉਹਦਾ ਜਿਵੇਂ ਕਹਿੰਦੇ ਹੁੰਦੇ ਨੇ ਦਸਾਂ ਵੀਹਾਂ ਸੌ, ਉਹ ਗੱਲ ਹੈ।
ਹੂੰ
ਇਹਨਾਂ ਦਾ ਤਾਂ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਟਰੰਪ ਨੂੰ।
ਜੀ।
ਤੁਸੀਂ ਦੇਖ ਲਓ, ਇੱਕ ਕਹਿ ਲਓ ਇੱਕ ਇੰਨਾ ਵਧੀਆ ਡੈਮੋਕ੍ਰੈਟਿਕ ਕੰਟਰੀ ਜਿਹਦੀ ਮਿਸਾਲ ਦਿੰਦੇ ਸੀ ਵੀ ਅਮਰੀਕਾ ਕਿੰਨੇ ਰਾਈਟਸ ਨੂੰ ਪ੍ਰੋਟੈਕਟ ਕਰਦਾ ਹੈ, ਇਹ ਕਰਦਾ, ਉਹਦੇ ਵਿੱਚ ਇਹੋ ਜਿਹਾ ਪ੍ਰਧਾਨ ਮੰਤਰੀ ਜਿਹਨੇ ਕਹਿ ਲਓ ਹਰੇਕ ਪਾਸਿਓਂ, ਜਿਹਦੇ ਵਿੱਚ ਜਾਪਾਨ ਨੂੰ ਪ੍ਰੋਟੈਕਟ ਕਰਨ ਦਾ ਇਹਨਾਂ ਨੇ ਸਾਈਨ ਕਰਿਆ ਸੀ, ਉਹ ਜਵਾਬ ਦੇ ਗਿਆ ਵੀ ਅਸੀਂ ਨਹੀਂ ਕਰਦੇ।
ਜੀ
ਫਿਰ ਜਿਹੜਾ ਆਹ ਨੋ ਆਹ ਸੀਗੇ ਕੰਟਰੀਜ਼ ਇਕੱਠੇ ਹੋਏ ਹੋਏ ਨੈਟੋ ਦੇ, ਉਹ ਉਹਨਾਂ ਨੂੰ ਕਹਿੰਦਾ ਵੀ ਜੇ ਤੁਸੀਂ ਆਪਦੇ ਆਪਦੀ ਪ੍ਰੋਟੈਕਸ਼ਨ, ਆਪਦਾ ਕੋਈ ਕੰਮ ਕਰਾਉਣਾ ਵਰਲਡ 'ਚ, ਆਪਦੀ ਕਹਿ ਲਓ ਹੋਂਦ ਉੱਤੇ ਕਰਨੀ ਹੈ, ਤਾਂ ਸਾਰੇ ਕੰਟਰੀਬਿਊਟ ਕਰੋ, ਸਾਰੇ ਪੈਸੇ ਦਿਓ।
ਹੂੰ ਹੂੰ ਹੂੰ
ਅਮਰੀਕਾ ਫਸਟ ਦੀ ਨੀਤੀ ਅਮਰੀਕਾ ਫਸਟ ਨਹੀਂ, ਉਹ ਤਾਂ ਡੌਨਲਡ ਟਰੰਪ ਫਸਟ ਤੇ ਆ ਗਿਆ ਵੀ ਅਸੀਂ ਜਿਹੜਾ ਕੁਝ ਮਰਜ਼ੀ ਕਰੀਏ, ਜਿਹਦੀ ਮਰਜ਼ੀ ਦੇਸ਼ ਚੋਂ ਜਿਹਦੇ ਮਰਜ਼ੀ ਹੈੱਡ ਨੂੰ ਚੱਕ ਲਿਆਈਏ।
ਹੂੰ ਹੂੰ
ਵੀ ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ, ਜਿਹਦਾ ਵੀ ਮੇਰੇ ਹਿਸਾਬ ਨਾਲ ਤਾਂ ਵੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜਿਵੇਂ ਪਹਿਲਾਂ ਪ੍ਰੈਡਿਕਸ਼ਨਸ ਕਰਦੇ ਸੀ ਵੀ ਛੱਬੀ ਦੇ ਵਿੱਚ ਬਹੁਤ ਅਨਹੋਣੀਆਂ ਹੋਣਗੀਆਂ, ਉਹਨਾਂ ਦੇ ਵਿੱਚੋਂ ਹੀ ਇੱਕ ਇਹ ਗੱਲ ਲੱਗਦੀ ਹੈ ਵੀ ਮਹਾਰਾਜ ਸੁੱਖ ਰੱਖਣ, ਜਿਵੇਂ ਦੁਨੀਆ ਜਿੱਧਰ ਨੂੰ ਜਾ ਰਹੀ ਹੈ ਤੇ ਆਪਣੇ ਲਈ ਸਾਰਿਆਂ ਲਈ ਬਹੁਤ ਨੁਕਸਾਨਦੇਹੀ ਹੋ ਸਕਦਾ।
ਕਿਉਂ ਇੱਦਾਂ ਹੋ ਰਿਹਾ ਜੀ? ਕਿਉਂ ਹੰਕਾਰ ਜਾਂ ਕੀ ਲੱਗ ਰਿਹਾ ਤੁਹਾਨੂੰ ਇੱਦਾਂ ਦਾ ਕਰਨਾ, ਬਿਆਨ ਦੇਣੇ? ਹੁਣ ਅੱਜ ਵੀ ਉਹਨਾਂ ਦਾ ਬਿਆਨ ਆਇਆ ਏ ਕਿ ਭਾਰਤ ਰੂਸ ਤੋਂ ਤੇਲ ਖਰੀਦਣਾ ਬੰਦ ਕਰੇ, ਨਹੀਂ ਅਸੀਂ ਉਹਨਾਂ 'ਤੇ ਟੈਰਿਫ ਹੋਰ ਵਧਾਵਾਂਗੇ। ਨਰਿੰਦਰ ਮੋਦੀ ਇੱਕ ਚੰਗੇ ਇਨਸਾਨ ਨੇ, ਪਰ ਮੈਂ ਉਹ ਤੋਂ ਖੁਸ਼ ਨਹੀਂ।
ਪਤਾ ਕੀ ਹੈ ਜੀ, ਅਸਲ 'ਚ ਤਾਂ ਜੇ ਤੁਸੀਂ ਆਪਾਂ ਗੱਲ ਕਰੀਏ, ਇਨਸਾਨ ਨੇ ਤਾਂ ਇੱਕ ਛੇ ਫੁੱਟ ਜਗ੍ਹਾ 'ਚ ਹੀ ਸੌਂ ਲੈਂਦਾ, ਥੋੜ੍ਹੀ ਜਿਹੀ ਜਗ੍ਹਾ 'ਚ ਹੀ ਰੋਟੀ ਪਾਣੀ ਆਪਦਾ ਢਿੱਡ ਭਰਨ ਨੂੰ ਉਹਨੂੰ ਬਹੁਤ ਹੁੰਦਾ, ਪਰ ਜਿਹੜੀ ਆਪਣੀ ਅੰਦਰ ਦੀ ਗਰੀਡ ਹੈ ਨਾ, ਇਹ ਨਹੀਂ ਟਿਕਣ ਦਿੰਦੀ।
ਹੂੰ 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 ਜੀ।
ਇਹਨੇ ਹੀ ਸ਼ੁਰੂ ਤੋਂ ਬੰਦੇ ਮਰਾਏ ਨੇ ਤੇ ਹੁਣ ਡੌਨਲਡ ਟਰੰਪ ਵੀ ਇੱਕ ਹਿਟਲਰ ਦੇ ਰੂਪ 'ਚ ਹੀ ਦੁਨੀਆ ਦੇਖ ਰਹੀ ਹੈ ਜਿਹੜਾ ਵਰਲਡ ਦੀਆਂ ਸਾਰੀਆਂ ਰਿਸੋਰਸਸ ਆਪਣੀ ਕਬਜ਼ੇ 'ਚ ਕਰਨਾ ਚਾਹੁੰਦਾ ਉਹਦੇ ਵਿੱਚ ਹੀ ਜੇ ਇੰਡੀਆ ਤੇ ਹੁਣ ਇਹ ਪ੍ਰੈਸ਼ਰ ਵਧਾ ਰਹੇ ਨੇ, ਜਿਵੇਂ ਮੋਦੀ ਜੀ ਨੇ ਪਿੱਛੇ ਅਰਾਵਲੀ ਹਿਲਸ ਸਾਰੇ ਹੀ ਸੌ ਫੁੱਟ ਤੋਂ ਥੱਲੇ ਵਾਲੇ ਉਹ ਕਹਿਤਾ ਸੀਗਾ ਵੀ ਆਪਣਾ ਚੱਕ ਸਕਦੇ ਆ, ਉਹ ਸਾਰੀ ਰੇਸ ਜਿਹੜੀ ਹੈਗੀ ਆ ਉਹ ਰਿਸੋਰਸਸ ਦੀ ਰੇਸ ਲੱਗੀ ਹੋਈ ਆ ਹੁਣ ਵੀ ਜਿੰਨੇ ਧਰਤੀ ਦੇ ਪਦਾਰਥ ਨੇ।
ਜੀ, ਜੀ। ਹੂੰ ਹੂੰ
ਦੇਖੋ, ਇਹਨਾਂ ਤੋਂ ਵੱਡਾ ਮੂਰਖ ਨਹੀਂ ਕੋਈ ਵੀ ਧਰਤੀ 'ਚ ਪਿਆ ਸੋਨਾ ਉਹ ਉਹਦੀ ਬਜਾਏ ਉਹ ਤੋਂ ਧਰਤੀ 'ਚੋਂ ਕੱਢ ਕੇ ਮੈਂ ਆਪਦੀ ਜੇਬ 'ਚ ਪਾ ਕੇ ਬਹਿ ਜਾਵਾਂ ਤਾਂ ਕੀ ਮੈਨੂੰ ਮਿਲ ਜੂਗਾ?
ਹੂੰ ਹੂੰ
ਇੱਕ ਚੀਜ਼ਾਂ ਪਦਾਰਥ ਇਕੱਠੇ ਕਰਕੇ ਉੱਤੇ ਸੱਪ ਵਾਂਗ, ਜਿਵੇਂ ਮਹਾਰਾਜ ਜੀ ਨੇ ਇਹ ਦੱਸਿਆ ਵੀ ਮੂਰਖ ਨੂੰ ਧਨ ਦਿੱਤਾ ਰਾਖੀ ਲਈ, ਉਹ ਕਹੇ ਮੇਰਾ ਮੇਰਾ, ਉਹ ਤਾਂ ਹੀ ਢੇਰ ਲਾ ਕੇ ਉੱਤੇ ਸੱਪ ਵਾਂਗ ਰਾਖੀ ਕਰਨ ਜੋਗੇ ਹੀ ਹੁੰਦੇ ਨੇ।
ਹੂੰ ਹੂੰ
ਉਹੀ ਕੰਮ ਇਹਨਾਂ ਦੇ, ਬਸ ਗਰੀਡ ਦੀ ਕੋਈ ਸੀਮਾ ਨਹੀਂ ਰਹੀ, ਜਿਹਦੇ ਵਿੱਚ ਪਹਿਲਾਂ ਅਮਰੀਕਾ ਨੂੰ ਖਾਣਾ ਚਾਹੁੰਦੇ ਨੇ, ਫਿਰ ਅੱਗੇ ਹੋਰ ਦੇਸ਼ਾਂ ਨੂੰ, ਐ ਕਰਦੇ ਕਰਦੇ ਹੁਣ ਪੈਟਰੋਲੀਅਮ ਪ੍ਰੋਡਕਟਸ ਦੀ ਜਿਹੜਾ ਸਭ ਤੋਂ ਵੱਡਾ ਜਿਹੜੇ ਪੈਟਰੋਲੀਅਮ ਜਿਹਦੇ ਦੇਸ਼ ਚੋਂ ਨਿਕਲਦਾ ਉਹ ਇਹ ਵੈਨੇਜ਼ੁਏਲਾ ਹੈ।
ਹੂੰ
ਤੇ ਜੇ ਤੁਸੀਂ ਐਂ ਦੇਖ ਲਓ, ਹੁਣ ਦੁਬਈ ਹੈ ਇੱਕ, ਇੱਕ ਈਰਾਨ ਹੈ, ਸਭ ਤੋਂ ਜ਼ਿਆਦਾ ਇਹਨਾਂ ਤੋਂ ਨਿਕਲਦਾ, ਫਿਰ ਦੁਬਈ ਉਹ, ਫਿਰ ਈਰਾਨ ਚੋਂ।
ਜੀ। ਹੂੰ ਹੂੰ
ਇਹਨਾਂ ਦੇ ਚ ਦੇਸ਼ ਚ ਨਾਲੋਂ ਦੁਬਈ ਕਿਉਂ ਇੰਨਾ ਪੈਸੇ ਚ ਉੱਤੇ ਦਿਖਾਇਆ ਜਾ ਰਿਹਾ?
ਜੀ।
ਕਿਉਂਕਿ ਉਹ ਅਮਰੀਕਾ ਨਾਲ ਹੱਥ ਮਿਲਾਈ ਖੜਾ।
ਹੂੰ
ਇਹਨਾਂ ਨੇ ਕਿਹਾ ਵੀ ਸਾਡੇ ਦੇਸ਼ ਦੇ ਪਦਾਰਥ ਨੇ, ਅਸੀਂ ਉਹਨਾਂ ਨੂੰ ਕੱਢਣ ਲਈ ਆਪਣੇ ਬੰਦਿਆਂ ਤੋਂ ਕਢਾਵਾਂਗੇ, ਵੀ ਸਾਨੂੰ ਬਾਹਰਲੀਆਂ ਕੰਪਨੀਆਂ ਜ਼ੋਰੇ ਨਹੀਂ ਚਾਹੀਦੀਆਂ, ਜਿਹਦੇ ਵਿੱਚ ਇਹ ਸਾਰੀ ਗਾਜ ਇਹਦੇ ਤੇ ਗਿਰੀ ਹੈ।
ਹੂੰ ਜੀ। ਹੂੰ
ਤੁਸੀਂ ਦੇਖੋ, ਉਹਨੇ ਇੰਨੀਆਂ ਪ੍ਰੈਜ਼ੀਡੈਂਟ ਨੇ ਸਹੂਲਤਾਂ ਦਿੱਤੀਆਂ ਹੋਈਆਂ ਸੀ ਆਪਣੇ ਨਾਗਰਿਕਾਂ ਨੂੰ, ਜਿਹਦੇ ਵਿੱਚ ਪੜ੍ਹਾਈ, ਫਿਰ ਹੈਲਥ, ਈਵਨ ਪੈਟਰੋਲ ਸਵਾ ਰੁਪਈਏ ਉਹ ਦੇ ਰਿਹਾ ਸੀ ਆਪਣੇ ਜੀ।
ਹੂੰ ਹੂੰ ਮਾਦਰੋ ਨੇ ਜੀ, ਜਿਹੜਾ ਮਾਦਰੋ ਸੀ ਜੀ।
ਉਹ ਤੁਸੀਂ ਦੇਖ ਲਓ, ਇੰਨੀਆਂ ਸਹੂਲਤਾਂ ਦੇ ਰਿਹਾ ਸੀ, ਇੱਕ ਦੇਸ਼ ਦਾ ਬਹੁਤ ਹੀ ਉਹ ਫੇਵਰੇਟ ਪਰਸਨ ਸੀ, ਤੇ ਇੱਕ ਰਾਤ 'ਚ ਉਹਨੂੰ ਸਿਰਫ ਇਸੇ ਕਰਕੇ ਵੀ ਉਹਦੇ ਜਿਹੜੇ ਪੈਟਰੋਲ ਦੇ ਕੂਏ ਨੇ ਅਮਰੀਕਾ ਦਾ ਅਧਿਕਾਰ ਹੋਵੇ।
ਹੂੰ ਪਰ ਉਹ ਕਹਿੰਦੇ ਜੀ, ਇਹ ਕਹਿੰਦੇ ਬਹੁਤ ਜ਼ਿਆਦਾ ਇੱਦਾਂ ਦੀਆਂ ਗਤੀਵਿਧੀਆਂ ਕਰ ਰਿਹਾ ਸੀ ਅਮਰੀਕਾ ਦੇ ਵਿੱਚ, ਜਿੱਦਾਂ ਕਿ ਡਰੱਗਸ ਵਗੈਰਾ ਦਾ, ਹੋਰ ਇੱਦਾਂ ਦੇ ਕਾਫੀ ਕਹਿੰਦੇ ਸਾਹਮਣੇ ਆ ਰਿਹਾ ਸੀ ਜਿਹੜਾ ਕਰ ਰਹੇ ਸੀ ਇਹ।
ਟਿਵਾਣਾ ਜੀ, ਤੁਸੀਂ ਜੇ ਤੁਹਾਡੇ ਨਾਲ ਕਿਸੇ ਦੀ ਲੱਗਦੀ ਹੋਵੇ, ਤੁਸੀਂ ਆਪੇ ਇਹ ਗੱਲਾਂ ਪੂਰੇ ਅਕਸਰ ਪੰਜਾਬ 'ਚ ਆਪਾਂ ਦੇਖਿਆ, ਜੇ ਕਿਸੇ ਨਾਲ ਕੋਈ ਲੱਗਦਾ ਉਹਦੇ ਘਰੇ ਕੋਈ ਪਦਾਰਥ ਧਰਿਆ ਆਉਣਾ, ਤੇ ਅੱਜ ਕੱਲ੍ਹ ਤਾਂ ਇੰਨੀ ਜ਼ਿਆਦਾ ਇੱਕ ਦੂਜੇ ਦੇ ਵਿੱਚ ਆਪਾਂ ਮਿਕਸ ਹੋਏ ਹੋਏ ਆ।
ਹੂੰ ਹੂੰ
ਕਿਹੜਾ ਸੀ ਆਈ ਏ ਦਾ ਏਜੰਟ ਹੈ ਇਹੋ ਜਿਹਾ ਕੋਈ ਵੀ ਜਿਹੜਾ ਇੰਡੀਆ 'ਚ ਨਾ ਹੋਵੇ ਜਾਂ ਉਹਦੇ ਉੱਥੇ ਦੇਸ਼ 'ਚ ਨਾ ਹੋਵੇ?
ਹੂੰ
ਤੇ ਇੱਕ ਬੰਦਾ ਕੋਈ ਵੀ ਜਿਹੜਾ ਪ੍ਰੈਜ਼ੀਡੈਂਟ ਹੈ, ਉਹਨੂੰ ਜਾ ਕੇ ਦੂਜੇ ਦੇਸ਼ 'ਚ, ਉਹ ਵੀ ਜਿਹਦੇ ਤੇਲ ਨਿਕਲਦਾ, ਸਭ ਤੋਂ ਅਮੀਰ ਦੇਸ਼ ਹੋਵੇ, ਉਹਦੀ ਕਰੰਸੀ ਦੀ ਵੈਲਿਊ ਇੰਨੀ ਸਿੱਟਤੀ ਅਮਰੀਕਾ ਨੇ ਵੀ ਥੱਬੇ ਰੁਪਈਆਂ ਦੇ ਲੈ ਕੇ ਜਾਣੇ ਪੈਂਦੇ ਸੀ।
ਹੂੰ ਹੂੰ ਹੂੰ
ਉਹੋ ਜਿਹੇ ਦੇਸ਼ ਨੇ ਦੇ ਜਿਹੜਾ ਪ੍ਰੈਜ਼ੀਡੈਂਟ ਹੈ, ਉਹਨੂੰ ਕੀ ਲੋੜ ਕੀ ਪਈ ਹੈ?
ਹੂੰ
ਜੇ ਮੇਰੇ ਘਰੇ ਕਹਿ ਲਓ ਖੁਸ਼ਹਾਲੀ ਹੈ, ਤਾਂ ਮੈਂ ਅੱਗੇ ਜਾ ਕੇ ਕਿਉਂ ਕਿਸੇ ਦੇ ਨਾਲ ਇਹੋ ਜਿਹੇ ਕੰਮ ਕਰੂੰਗਾ ਦੋ ਨੰਬਰ ਦੇ ਪੈਸਾ ਕਮਾਉਣ ਲਈ, ਜੇ ਪਹਿਲਾਂ ਹੀ ਮੈਂ ਅਮੀਰ ਹੈ?
ਹੂੰ ਹੂੰ
ਇਹ ਤਾਂ ਇਹਨਾਂ ਦੀ ਦੇਸ਼ਾਂ ਦੀ ਸਾਰੇ ਦੂਜੇ ਤੋਂ ਰਿਸੋਰਸਸ ਖੋਹਣ ਲਈ ਅਗਲੇ ਦੇ, ਜਿਵੇਂ ਹੁਣ ਮੋਦੀ ਜੀ ਦੇ ਉਰੇ ਇੱਕ ਬੰਦਾ ਫੜਿਆ ਗਿਆ ਸੀਗਾ, ਉਹ ਸਾਲਟ ਹੋਰ ਦੇ ਉੱਪਰ ਲੇਬਲ ਹੋਰ ਲਾ ਕੇ ਅਮਰੀਕਾ ਭੇਜ ਰਹੇ ਸੀ।
ਹੂੰ
ਤੇ ਉਹ ਗੱਲ ਤੁਸੀਂ ਠੰਡੀ ਕਿਉਂ ਹੋ ਗਈ? ਕਿਉਂਕਿ ਉਹਦੇ ਪਿੱਛੇ ਕੋਈ ਨਾ ਕੋਈ ਚੀਜ਼ ਜਿਹੜੀ ਟਰੰਪ ਨੂੰ ਚਾਹੀਦੀ ਹੋਊ, ਉਹ ਮੋਦੀ ਜੀ ਤੋਂ ਹਾਂ ਕਰਾ ਲਈ ਹੋਊ ਤੇ ਗੱਲ ਰੁਕ ਗਈ, ਨਹੀਂ ਉਹੀ ਗੱਲ ਹਾਈਲਾਈਟ ਹੋਈ ਜਾਂਦੀ।
ਹੂੰ
ਉਵੇਂ ਅਡਾਨੀ ਜੀ ਦੇ ਕੇਸ, ਇਹ ਇੱਕ ਦੂਜੇ ਦੀ ਸੰਘੀ ਮਰੋੜਨ ਨੂੰ, ਅਗਲੇ ਦੇ ਰਿਸੋਰਸਸ ਲੁੱਟਣ ਲਈ ਦੂਜੇ ਦੇਸ਼ ਦੇ ਮੁਖੀਆਂ ਤੇ ਇਹੋ ਜਿਹੇ ਅਕਸਰ ਇਲਜ਼ਾਮ ਲਾਤੇ ਜਾਂਦੇ ਨੇ।
ਹੂੰ
ਜਿਵੇਂ ਸਦਾਮ ਹੁਸੈਨ ਦੇ ਬਾਇਓਲੋਜੀਕਲ ਵੈਪਨਸ ਦਾ ਲਾਇਆ, ਕੀ ਨਿਕਲਿਆ?
ਹੂੰ ਹੂੰ ਹੂੰ
ਦੇਖੋ, ਤਕੜੇ ਮੂਹਰੇ ਕੋਈ ਨਹੀਂ ਬੋਲਦਾ। ਇਹ ਜਿਹੜੀ ਗੇਮ ਹੈ, ਇਹਨਾਂ ਨੇ ਜਿੱਥੇ ਤੱਕ ਸਾਨੂੰ ਲੱਗਦਾ ਵੀ ਇਹਨਾਂ ਨੇ ਇਹ ਕੰਟਰੀ ਦੱਬ ਲਿਆ, ਜਿਵੇਂ ਰਸ਼ੀਆ ਉਹਨੂੰ ਯੂਕਰੇਨ ਦਾ ਹਿੱਸਾ ਕਹਿ ਦੇਣਗੇ, ਤੂੰ ਕੁਛ ਦੱਬ ਲਾ, ਚਾਈਨਾ ਨੂੰ ਜਿਹੜਾ ਤਾਇਵਾਨ ਦਾ ਵੀ ਤੂੰ ਇਹਨਾਂ ਨੂੰ ਦੱਬ ਲਾ, ਤੇ ਜਿਹੜੇ ਤਿੰਨੇ ਤਕੜੇ ਮੁਲਕ ਨੇ ਉਹ ਆਪਸ 'ਚ ਵੰਡੀ ਪਾ ਲੈਣਗੇ।
ਹੂੰ
ਹੌਲੀ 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 ਇਹ ਇਸ ਸਿਚੁਏਸ਼ਨ ਤੇ ਪਹੁੰਚ ਜਾਣਗੇ ਜਿੱਥੇ ਇਹਨਾਂ ਦੇ ਤਿੰਨਾਂ ਦੇ ਹਿੱਤ ਵੀ ਆਪਸ ਦੇ ਵਿੱਚ ਟਕਰਾਉਣਗੇ।
ਤੇ ਆਉਣ ਵਾਲੇ ਟਾਈਮ 'ਚ ਫਿਰ ਮਨੁੱਖਤਾ ਦਾ ਕੀ ਹੋਣਾ ਜੀ? ਕਿੱਧਰ ਨੂੰ ਜਾ ਰਿਹਾ ਸਿਸਟਮ ਇਹ?
ਮਨੁੱਖਤਾ ਤਾਂ ਤਾਂ ਅੱਗੇ ਜਾਊ ਜੀ ਜੇ ਬਾਬੇ ਨਾਨਕ ਦਾ ਸਿਧਾਂਤ ਜਿਹੜਾ ਉਹ ਉਹਦੇ ਤੇ ਪ੍ਰਚਾਰ ਹੋਵੇ।
ਹੂੰ
ਜਿਹੜਾ ਬੰਦਾ ਕਹਿ ਲਓ ਸਰਬੱਤ ਦੇ ਭਲੇ ਦੀ ਗੱਲ ਕਰੂ, ਸਾਰਿਆਂ ਨੂੰ ਨਾਲ ਲੈ ਕੇ ਚੱਲੂ, ਲੰਗਰ ਪਹਿਲਾਂ ਛਕਾਊਗਾ ਅਗਲੇ ਨੂੰ, ਉਹ ਉਹੋ ਜਿਹੀ ਜਿਹੜੀ ਆਈਡੀਓਲੋਜੀ ਵਰਲਡ 'ਚ ਜੇ ਪ੍ਰਵੇਲ ਕਰੂਗੀ ਤਾਂ ਜਾ ਕੇ ਸ਼ਾਂਤੀ ਆਊਗੀ।
ਇਹ ਸ਼ਾਂਤੀ ਵੱਲ ਵਾਲਾ ਤਾਂ ਸਿਸਟਮ ਲੱਗ ਹੀ ਨਹੀਂ ਰਿਹਾ ਜੀ। ਇੱਕ ਦੂਏ ਦੇਸ਼ ਨੂੰ ਦਬਾਉਣਾ, ਇੱਕ ਦੂਏ ਦਾ ਰਾਤ ਨੂੰ ਉਹਨਾਂ ਦਾ ਰਾਸ਼ਟਰਪਤੀ ਚੱਕ ਕੇ ਲੈ ਜਾਣਾ।
ਤੁਸੀਂ ਦੇਖੋ, ਜਾਪਾਨ ਨੇ ਵੀ ਮਹਿਸੂਸ ਕਰਿਆ ਤੇ ਜਾਪਾਨ ਨੇ ਆਪਣੀ ਫੌਜ ਵਧਾਉਣੀ ਸ਼ੁਰੂ ਕਰਤੀ ਬਹੁਤ ਵੱਡੇ ਲਾਰਜ ਸਕੇਲ ਤੇ।
ਹੂੰ ਹੂੰ
ਤੇ ਮੋਦੀ ਜੀ ਕਿਹੋ ਜਿਹੀਆਂ ਨੀਤੀਆਂ ਲਿਆ ਰਹੇ ਨੇ, ਅਗਨੀਵੀਰ ਵਰਗੀਆਂ, ਜਿਹੜੀ ਫੌਜ ਸਾਰੀ ਦੁਨੀਆ ਤੋਂ ਵੱਧ ਵਧੀਆ ਤਕੜੀ ਫੌਜ ਸੀ ਤੇ ਜਿਹੜੇ ਯੋਧੇ ਲੜਨ ਵਾਲੇ ਖਾਲਸਾ ਫੌਜ ਸੀ, ਉਹਨਾਂ ਜੇ ਉਹ ਜਿਹੇ ਬੰਦਿਆਂ ਨੂੰ ਇਹ ਨਾਰਾਜ਼ ਕਰ ਰਹੇ ਨੇ।
ਹੂੰ ਹੂੰ
ਤੇ ਮੇਰੇ ਖਿਆਲ 'ਚ ਤਾਂ ਆਪਾਂ ਦੁਨੀਆ ਦੀ ਸੋਚਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣੇ ਦੇਸ਼ ਬਾਰੇ ਸੋਚੀਏ।
ਕਿਤੇ ਕੋਈ ਸੰਗੀ ਨਾ ਫੜੀ ਬੈਠਾ ਹੋਵੇ ਜੀ, ਜਿੱਦਾਂ ਕਹਿੰਦੇ ਨੇ ਚੰਗੇ ਇਨਸਾਨ ਨੇ।
ਹਾਂਜੀ, ਉਹੀ ਗੱਲ ਹੈ ਨਾ ਜੀ ਵੀ ਜਿਹੜੀ ਪਹਿਲਾਂ ਜਿਵੇਂ ਇੱਕ ਆਪਾਂ ਪਹਿਲਾਂ ਇੰਟਰਵਿਊ ਕਰੀ ਸੀ, ਉਹਦੇ ਵਿੱਚ ਆਪਾਂ ਕਿਹਾ ਸੀਗਾ ਵੀ ਮੋਦੀ ਔਨ ਬੋਰਡ,
ਹੂੰ ਹੂੰ ਜੈਫਰੀ ਐਪਸਟੀਨ ਵਾਲੀ,
ਜੈਫਰੀ ਐਪਸਟੀਨ, ਜੈਫਰੀ ਫਾਈਲਸ ਦੇ ਵਿੱਚ ਮੋਦੀ ਜੀ ਦਾ ਨਾਮ ਨਾ ਆਉਣਾ, ਫੋਟੋਆਂ ਉਹਨਾਂ ਦੀਆਂ ਨਾ ਆਉਣੀਆਂ, ਕੀ ਪਤਾ ਕੀ ਕੁਛ ਉਹਦੇ ਪਿੱਛੇ ਟ੍ਰੇਡ ਹੋ ਗਿਆ।
ਹੂੰ ਤੇ ਆ ਆ ਜਿਹੜਾ ਮੁੱਦਾ ਹੁਣ ਚੱਲਿਆ ਜੀ ਵੈਨੇਜ਼ੁਏਲਾ ਵਾਲਾ, ਇਹਦੇ 'ਚ ਤਾਂ ਉਹ ਵੀ ਮਸਲਾ ਜਿਹੜਾ ਉਹ ਫਿੱਕਾ ਪੈ ਗਿਆ ਜੀ, ਉਹ ਵੀ ਦੱਬਿਆ ਜਾਣਾ।
ਇਹ ਸਾਰਾ ਕੁਝ ਇਹੀ ਗੱਲ ਹੁੰਦੀ ਹੈ ਨਾ ਜੀ ਵੀ ਸਾਰੀ ਲੜਾਈ ਤਾਂ ਰਿਸੋਰਸਸ ਦੀ ਆ, ਲੁੱਟ ਦੀ ਆ।
ਹੂੰ ਹੂੰ ਹੂੰ
ਲੁੱਟ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਵੀ ਡਾਂਗਾਂ ਦੇ ਗੱਜ, ਉਹ ਕੰਮ ਹੈ ਹੁਣ ਵੀ ਸਾਰੇ ਆਪਸ 'ਚ, ਬਾਕੀ ਜਿਹੜਾ ਗਰੀਬ ਹੈ ਉਹਦੀ ਕੋਈ ਪੁੱਛ ਪੁੱਛ ਨਹੀਂ ਹੋਣੀ, ਜਿਹੜਾ ਮਾੜਾ ਬੰਦਾ ਉਹਦੇ ਪ੍ਰਤੀ ਕੋਈ ਲੌਜ਼ ਨਹੀਂ, ਕੋਈ ਇਹਨਾਂ ਦੀ ਉਹ ਨਹੀਂ।
ਹੂੰ ਹੂੰ
ਬੰਦੇ ਦੇਖ ਲਓ ਤੁਸੀਂ ਗਾਜ਼ਾ ਪੱਟੀ ਦੇ ਵਿੱਚ ਕਿਵੇਂ ਇਹਨਾਂ ਨੇ ਮਾਰੇ ਨੇ, ਕਰੂਸੀਫਾਈ ਕਰੇ ਨੇ।
ਹੂੰ
ਐਂ ਇਹਨਾਂ ਨੇ ਬਾਰੀ ਬਾਰੀ ਵਾਢਾ ਧਰ ਕੇ ਜੀ ਜਿਹੜਾ ਨਿਊ ਵਰਲਡ ਆਰਡਰ ਦਾ ਏਜੰਡਾ ਉਹ ਸਾਰਾ ਧਰਤੀ ਤੇ ਲਾਗੂ ਕਰਿਆ ਜਾ ਰਿਹਾ, ਜਿਹਦੇ ਵਿੱਚ ਨੱਬੇ ਪਰਸੈਂਟ ਪੋਪੂਲੇਸ਼ਨ ਨੂੰ ਇਹਨਾਂ ਨੇ ਖਤਮ ਕਰ ਦੇਣਾ ਤੇ ਬਾਕੀ ਦੀ ਪੋਪੂਲੇਸ਼ਨ ਨੂੰ ਇਹੋ ਜਿਹੇ ਤਰੀਕੇ ਨਾਲ ਕੈਦ ਕਰਕੇ ਉਹਨਾਂ ਨੂੰ ਜਿਵੇਂ ਵਰਕ ਫਰੋਮ ਹੋਮ ਕਹਿੰਦੇ ਨੇ ਜੀ ਬਿਮਾਰੀਆਂ ਆ ਗਈਆਂ, ਤੁਸੀਂ ਬਾਹਰ ਨਹੀਂ ਜਾ ਸਕਦੇ, ਤੁਸੀਂ ਟੀਕੇ ਲਵਾਓ ਜੀ, ਫਿਰ ਤੁਹਾਡੇ ਟੀਕੇ ਰਾਹੀਂ ਕੋਈ ਨਾ ਕੋਈ ਇਹੋ ਜਿਹੇ ਪਦਾਰਥ ਤੁਹਾਡੀ ਬਾਡੀ 'ਚ ਪਾਤੇ ਜਾਣਗੇ ਜਿਹੜੇ ਅੰਡਰ ਸਰਵੇਲੈਂਸ ਤੁਹਾਨੂੰ ਰੱਖਣ 'ਚ ਹਰ ਵੇਲੇ ਮਦਦ ਕਰਨ।
ਹੂੰ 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 ਹੂੰ
ਐ ਮਤਲਬ ਸਾਰੇ ਪਾਸੋਂ ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਅਸੀਂ ਕਿਹੜਾ ਕੁਝ ਗਲਤ ਕਰਨਾ, ਸਾਨੂੰ ਕੀ ਫਰਕ ਪੈਂਦਾ, ਉਹ ਆਹ ਦੇਖ ਲੈਣ।
ਹੂੰ
ਹੁਣ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਕੀ ਗਲਤ ਕਰ ਰਿਹਾ ਸੀ? ਕੁਝ ਵੀ ਨਹੀਂ।
ਹੂੰ
ਪਰ ਜਦ ਤੁਹਾਡੇ ਆਪਦੇ ਹੀ ਜਿਹੜੀ ਚੀਜ਼ਾਂ, ਹੁਣ ਪੰਜਾਬੀਆਂ ਨੂੰ ਤਾਂ ਤੁਹਾਡੀਆਂ ਜ਼ਮੀਨਾਂ ਹੀ ਖੋਹਣ ਨੂੰ, ਮਾਰਨ ਨੂੰ ਬੈਠੇ ਨੇ ਤਿਆਰ।
ਹੂੰ
ਦੁਨੀਆ ਭਰ ਦੀਆਂ ਉਹਨਾਂ ਨੇ ਜ਼ਮੀਨਾਂ, ਨੱਬੇ ਪਰਸੈਂਟ ਜ਼ਮੀਨਾਂ ਤੇ ਕਬਜ਼ਾ ਕਰ ਲਿਆ।
ਹੂੰ
ਹੁਣ ਆਪਣੀ ਵਾਰੀ ਉਡੀਕ ਰਹੇ ਨੇ ਉਹ ਵੀ ਕਿਵੇਂ ਇਹਨਾਂ ਨੂੰ ਕਾਬੂ ਕਰੀਏ। ਉਹਦੇ ਪਿੱਛੇ ਆਪਣੇ ਬੱਚਿਆਂ ਨੂੰ ਬਾਹਰ ਲਿਜਾਣ ਦਾ, ਨਸ਼ੇ ਦੇਣ ਦਾ, ਕੀ ਉਰੇ ਨਹੀਂ ਉਹਨਾਂ ਨੂੰ ਦਿੱਤਾ ਗਿਆ ਵੀ ਤਾਂ ਜੋ ਆਹ ਜ਼ਮੀਨ ਪ੍ਰਾਪਤ ਕਰ ਲਈਏ, ਇਹਦੇ ਵਿੱਚ ਦੇ ਪਦਾਰਥ ਲੈ ਲਈਏ। ਆਪਣੇ ਬਾਰਡਰ ਰੋਕਤੇ ਗਏ, ਪਾਣੀ ਖੋਹ ਲਏ ਗਏ, ਪਾਣੀ ਜ਼ਹਿਰੀਲੇ ਕਰੇ ਜਾ ਰਹੇ ਨੇ।
ਇਹ ਸਾਰਾ ਕੁਝ ਇਹ world order, new world order ਦਾ ਹੀ ਏਜੰਡਾ ਹੈ ਜੀ, ਉਹਦੇ ਹੀ ਟਰੰਪ ਇੱਕ ਮੈਂਬਰ ਹੈ।
ਹੂੰ
ਤੇ ਸਾਰਾ ਕੁਝ ਇਹਨਾਂ ਨੇ ਅਖੀਰ ਦੇ ਵਿੱਚ ਡਿਜੀਟਲ ਕਰੰਸੀ ਲਿਆ ਕੇ ਆਪਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਜਿਹੜਾ ਝੰਜੋੜ ਦੇਣਾ, ਜਿਹਦੇ ਵਿੱਚ ਤੁਸੀਂ ਦੇਖ ਲਓ ਆਪਣੇ ਫਸਲਾਂ ਦੇ ਮੁੱਲ ਘਟਾਉਣ ਕਿੰਨੀ ਤੇ ਆਪਣੇ ਜਿਹੜੇ ਆਪਾਂ ਚੀਜ਼ਾਂ ਖਰੀਦਦੇ ਆ ਉਹਨਾਂ ਦੇ ਰੇਟ ਵਧਾਉਣ ਕਿੰਨੀ ਚੱਲੇ ਹੋਏ ਨੇ, ਤਾਂ ਜੋ ਆਪਾਂ ਜਲਦ ਤੋਂ ਜਲਦ ਇਹ ਜ਼ਮੀਨਾਂ ਤੋਂ ਆਪਣੇ ਤੋਂ ਇਹ ਜ਼ਮੀਨਾਂ ਤੋਂ ਆਪਣੀ ਜਿਹੜੀ ਹੋਲਡਿੰਗ ਹੈ ਉਹਦੇ ਤੋਂ ਆਪਾਂ ਨੂੰ ਉਠਾਇਆ ਜਾਵੇ।
ਹੂੰ ਤੇ ਭਾਰਤ ਵੱਲ ਵੀ ਰੁੱਖ ਕਰ ਸਕਦੇ ਨੇ ਜੀ ਆਉਣ ਵਾਲੇ ਟਾਈਮ 'ਚ। ਹੁਣ ਜਿੱਦਾਂ ਸਿੱਧੇ ਤੌਰ ਤੇ ਧਮਕਾਇਆ ਤਾਂ ਜਾ ਰਿਹਾ ਏ ਕਿ ਉਹਨਾਂ ਤੋਂ ਤੇਲ ਲੈਣਾ ਬੰਦ ਕਰ ਦਿਓ, ਇਹ ਕਰ ਦਿਓ, ਟੈਰਿਫ ਵਧਾਇਆ ਜਾਊਗਾ। ਇੱਧਰ ਹੋਰ ਵੀ ਇਹ ਜਿਹੜੀਆਂ ਆਪਣੀਆਂ ਗਤੀਵਿਧੀਆਂ ਨੇ ਵਧਾ ਸਕਦੇ ਨੇ।
ਪਤਾ ਕੀ ਹੈ ਜੀ, ਜਿਹੜਾ ਸਿਸਟਮ ਚੱਲਿਆ ਹੁੰਦਾ ਆਪਣੇ ਸਿਰ ਤੇ, ਤਾਂ ਚਾਈਨਾ ਪਹਿਲਾਂ ਹੀ ਕਿੰਨਾ ਵੱਧ ਗਿਆ, ਕਿੰਨੇ ਕਿਲੋਮੀਟਰ ਜਗ੍ਹਾ ਆਪਣੀ ਲੈ ਗਿਆ।
ਹੂੰ ਹੂੰ
ਆਪਣੇ ਤਾਂ ਵਧੇ ਤੁਰੇ ਆਉਂਦੇ ਨੇ, ਉਧਰੋਂ ਪਾਕਿਸਤਾਨ ਕਿੰਨਾ ਕਸ਼ਮੀਰ ਦੱਬੀ ਬੈਠਾ, ਤੇ ਹਿੰਦੁਸਤਾਨ ਤਾਂ ਆਪਾਂ ਇੱਕ ਗੱਲ ਇਹ ਕਹਿ ਸਕਦੇ ਹਾਂ ਵੀ ਤੁਸੀਂ ਆਲਰੇਡੀ ਆਪਣੇ ਕਬਜ਼ੇ ਲੈ ਰਹੇ ਨੇ, ਤੇ ਹੌਲੀ ਹੌਲੀ ਜਿਹੜਾ ਕੋਈ ਜਿਵੇਂ ਹੁਣ ਮੋਦੀ ਜੀ ਦੀਆਂ ਪਾਲਿਸੀਆਂ ਨੇ, ਤੇ ਇਹ ਲੱਗਦਾ ਵੀ ਛੇਤੀ ਉਹ ਜਿਹੜਾ ਭਾਰਤ ਦਾ ਖਲਾਰਾ ਇਹਨਾਂ ਨੇ ਪਵਾ ਦੇਣਾ, ਪਵਾ ਕੇ ਇਹ ਚਾਹੇ ਦੇਸ਼ਾਂ 'ਚ ਛੋਟਿਆਂ 'ਚ ਵੰਡ ਕੇ ਆਪਾਂ ਨੂੰ ਕੰਟਰੋਲ ਕਰਨ।
ਜੀ।
ਬੇਸਿਕਲੀ ਤਾਂ ਆਪਾਂ ਨੂੰ ਮਾਰਨ ਲਈ ਹੈ।
ਹੂੰ
ਜਿਹੜਾ ਪੰਜਾਬੀ ਤੇ ਹਰਿਆਣੀ ਹਰਿਆਣਾ ਦੇ ਆਹ ਬੈਲਟ ਹੈ ਸਾਰੀ, ਇਹ ਸਾਰੇ ਆਪਾਂ ਯੋਧੇ ਆ, ਇਕੱਠੇ ਹੋ ਕੇ ਲੜਨ ਜਾਣਦੇ ਆ, ਤੇ ਬਹੁਤ ਛੇਤੀ ਆਪਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ।
ਹੂੰ
ਇਹ ਚੀਜ਼ਾਂ ਉਹਨਾਂ ਨੂੰ ਨਹੀਂ ਪਸੰਦ।
ਹੂੰ
ਤੇ ਜਿਹੜੇ ਵੀ ਜਿੱਥੇ ਮਰਜ਼ੀ ਕੋਈ ਵਰਲਡ 'ਚ ਕੋਈ ਗੱਲ ਹੋਵੇ, ਆਪਣੇ ਤੇ ਤਾਂ ਗਾਜ ਗਿਰਨੀ ਓ ਗਿਰਨੀ ਹੈ।
ਜੀ।
ਇਸ ਕਰਕੇ ਆਪਾਂ ਆਪਣਾ ਏਕਾ, ਆਪਣਾ ਪ੍ਰੇਮ ਆਪਸ 'ਚ ਮੇਨਟੇਨ ਰੱਖੀਏ। ਇਹ ਤਾਂ ਵੱਧ ਰਹੇ ਨੇ, ਵੱਧਦੇ ਆਉਣ।
ਹੂੰ ਜੀ। ਸੋ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ ਟਿਵਾਣਾ ਜੀ, ਮਹਾਰਾਜ ਕਿਰਪਾ ਕਰਨ ਆਉਣ ਵਾਲੇ ਸਮੇਂ 'ਚ ਨਾ ਵਰਲਡ ਵਾਰ ਥ੍ਰੀ ਦੇਖਣ ਨੂੰ ਮਿਲੇ। ਇਹਨੂੰ ਜੇ ਅਮਰੀਕਾ ਦੇ ਹੀ ਜਿਹੜੇ ਲਾਜ਼ ਨੇ ਉਹਨਾਂ ਦੇ ਮੁਤਾਬਕ ਬਣਦੀ ਸਜ਼ਾ ਦੇਈ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹ ਲੜਾਈ ਡਿਕਲੇਅਰ ਨਹੀਂ ਕਰ ਸਕਦਾ ਟਰੰਪ, ਤੇ ਜਿੰਨਾ ਕੁਛ ਇਹ ਅਮਰੀਕਨ ਲਾਜ਼ ਦੇ ਵੀ ਅਗੇਂਸਟ ਕਰਕੇ ਗਿਆ, ਤੇ ਆਉਣ ਵਾਲੇ ਸਮੇਂ 'ਚ ਇਹ ਵੀ ਨਹੀਂ ਪਤਾ ਵੀ ਇਹ ਅਗਲੀ ਵਾਰ ਇਲੈਕਸ਼ਨ ਹੋਣ ਦਵੇ ਕਿ ਨਾ।
ਹੂੰ ਅੱਛਾ ਜੀ।
ਅਮਰੀਕਾ ਦੇ ਵਿੱਚ ਪਹਿਲਾਂ ਨਹੀਂ ਦੇਖਿਆ ਸੀ ਜੀ ਜਦ ਹਾਰ ਗਿਆ ਸੀ, ਕਿਵੇਂ ਇਹਨੇ ਵਾਈਟ ਹਾਊਸ ਦੇ ਸੀਕ੍ਰੇਟ ਡਾਕੂਮੈਂਟਸ ਚੱਕ ਕੇ ਲੈ ਗਿਆ ਸੀ, ਹੋਰ ਕਰ ਗਿਆ ਸੀ।
ਹੂੰ ਹੂੰ
ਮਤਲਬ ਇੱਕ ਡਿਕਟੇਟਰਸ਼ਿਪ ਦੇ ਦੌਰ 'ਚ ਆਪਾਂ ਐਂਟਰ ਹੋ ਰਹੇ ਹਾਂ।
ਨਹੀਂ, ਇੱਕ ਇੱਥੇ ਹਿਟਲਰ ਵਰਗੇ ਨਹੀਂ ਰਹੇ ਜੀ ਫਿਰ ਇਹ ਕੀ ਕੀ-
ਇੱਥੇ ਤਿੰਨ ਤੁਸੀਂ ਚਾਰ ਦੇਖੋ ਜੀ, ਪਹਿਲਾਂ ਤਾਂ ਨਾਰਥ ਕੋਰੀਆ ਦਾ ਤਾਨਾਸ਼ਾਹ ਪੁਟਿਨ, ਫਿਰ ਚਾਈਨਾ ਦਾ ਜਿਨਪਿੰਗ, ਤੇ ਆਹ ਟਰੰਪ ਜੀ।
ਹੂੰ ਹੂੰ ਹੂੰ
ਅਮਰੀਕਾ 'ਚ ਜਿਹੜਾ ਅਮਰੀਕਾ ਸਭ ਨਾਲੋਂ ਡੈਮੋਕ੍ਰੈਟਿਕ ਤੇ ਸਾਰਿਆਂ 'ਚ ਇਹ ਮੰਨਿਆ ਜਾਂਦਾ ਸੀ ਵੀ ਲੋਕਾਂ ਦਾ ਰਾਜ ਹੈ, ਉਹ ਦੇਸ਼ 'ਚ ਇਹ ਕੰਮ ਹੋ ਜਾਣਾ, ਇਹ ਤਾਂ ਇਹੀ ਇੰਡੀਕੇਸ਼ਨ ਹੈ ਵੀ ਇਹਨਾਂ ਦੇ ਪਿੱਛੇ ਜਿਹੜਾ ਕਾਰਪੋਰੇਟ ਤਾਕਤ ਹੈ ਉਹ ਹੁਣ ਦੁਨੀਆ ਨੂੰ ਕਹਿ ਲਓ, ਚਾਹੇ ਕਦੀ ਏਲੀਅਨਸ ਦੀ ਹੈ, ਆਪਾਂ ਨੂੰ ਡਰਾਉਂਦੇ ਨੇ ਵੀ ਉਹ ਆ ਗਿਆ, ਉਹ ਕਦੀ ਕਿਸੇ ਤਰੀਕੇ, ਇਹਨਾਂ ਦਾ ਮਕਸਦ ਇਹੀ ਹੈ ਵੀ ਸਾਰੀ ਦੁਨੀਆ ਤੇ ਉੱਤੇ ਹੁਣ ਕਾਬਜ਼ ਹੋ ਜਾਈਏ ਤੇ ਇੱਕ ਦਾ ਰਾਜ ਲੈ ਆਈਏ ਤਾਂ ਜੋ ਸਾਰੀ ਦੁਨੀਆ ਨੂੰ ਕੰਟਰੋਲ ਕਰ ਲਈਏ।
ਹੂੰ ਹੂੰ ਜੀ। ਤੇ ਲੋਕ ਇਹ ਤੋਂ ਬਚਣ ਦੇ ਲਈ ਕੀ ਕਰ ਸਕਦੇ ਨੇ ਜੀ? ਆਮ ਸਾਡੇ ਲੋਕ ਵੀ ਕੋਈ ਉਪਰਾਲਾ ਕਰ ਸਕਦੇ ਨੇ?
ਮੈਂ ਉਹੀ ਗੱਲ ਕਹਿੰਦਾ ਜੀ ਵੀ ਹਰੇਕ ਉਹਦੇ 'ਚ ਕਹਿੰਦਾ ਏਕਾ, ਪ੍ਰੇਮ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਓ।
ਹੂੰ ਜੀ
ਜਿਵੇਂ ਪਹਿਲਾਂ ਜੇ ਕੋਈ ਕਿਸੇ ਦਾ ਕੰਮ ਖਰਾਬ ਹੁੰਦਾ ਸੀ, ਦੂਜਾ ਆ ਕੇ ਠੀਕ ਕਰਾਉਂਦਾ ਸੀ ਨਾਲ, ਉਵੇਂ ਜਿੰਨੇ ਚਿਰ ਤੱਕ ਆਪਾਂ ਮਨੁੱਖਤਾ ਨੂੰ ਪ੍ਰੇਮ ਨਹੀਂ ਨਾ ਕਰਾਂਗੇ, ਗੁਰੂ ਨਾਨਕ ਦੇ ਸਿਧਾਂਤ ਤੇ ਨਹੀਂ ਆਵਾਂਗੇ, ਉਨੇ ਚਿਰ ਤੱਕ ਆਪਣਾ ਭਲਾ ਨਹੀਂ ਹੋਣਾ। ਸਰਬੱਤ ਦੇ ਭਲੇ ਦੇ ਵਿੱਚ ਹੀ ਆਪਣਾ ਭਲਾ।
ਜੀ ਜੀ ਧੰਨਵਾਦ ਜੀ ਸਮਾਂ ਦੇਣ ਲਈ ਜੀ।
ਧੰਨਵਾਦ ਦੀਵਾਨਾ ਜੀ ਆਪ ਜੀ ਦਾ ਵੀ, ਸੰਗਤ ਦਾ ਵੀ ਜਿਨ੍ਹਾਂ ਨੇ ਦੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।